ਬਾਬੇ ਭਾਈ ਤਾਂ ਮੁੱਕਾ ਕਪਾ ਦੀ ਬਾਈ। ਬਸ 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 ਬਈ।
ਕਿਉਂਕਿ ਇਹ ਜਿੰਨੇ ਵੀ ਲੋਕ ਨੇ ਇਹਨਾਂ ਨੇ ਸੁੱਖਣਾ ਸੁੱਖੀ ਹੋਈ ਸੀ ਤੇ ਮਨੋਕਾਮਨਾ ਬਾਬਾ ਜੀ ਨੇ ਪੂਰੀਆਂ ਕੀਤੀਆਂ ਤੇ ਇਸ ਕਰਕੇ ਸਾਰੇ ਆਪਣੀ ਸੁੱਖਣਾ ਲਾਉਣ ਆਏ ਹੋਏ ਨੇ। ਲੋਕਾਂ ਦੇ ਵਿੱਚ ਦਾਰੂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਤੇ ਆਪਾਂ ਪਿੱਛੇ ਦੇਖਿਆ ਕਿ ਬਾਬਾ ਜੀ ਦੀ ਸੰਗਤ ਪੀ ਪੀ ਕੇ ਭਰਪੂਰ ਤਾਂ ਨਜ਼ਾਰੇ ਲੈਂਦੀ ਹੈ ਤੇ ਉਹਦੇ ਗੁਣ ਗਾਉਂਦੀ ਹੈ। ਕਾਫੀ ਲੋਕ ਜਿਵੇਂ ਆਪਣਾ ਹੱਥਾਂ ਦੇ ਵਿੱਚ ਬੋਤਲਾਂ ਲੈ ਕੇ ਤੇ ਬਾਬਾ ਜੀ ਦੇ ਚੜਾਵਾ ਚੜਾਉਣ ਆਏ ਨੇ ਦਾਰੂ ਦਾ।
ਹਾਂ ਜੀ।
ਤੇ ਇਹਨਾਂ ਦੀ ਹਰ ਇੱਕ ਦੀ ਵੀ ਮਨੋਕਾਮਨਾ ਬਾਬਾ ਜੀ
ਹਾਂ ਜੀ, ਹਾਂ, ਪੂਰੀ ਹੁੰਦੀ ਹੈ ਜੀ, ਐਨ ਫੁੱਲ ਮਨੋਕਾਮਨਾ ਪੂਰੀ ਹੁੰਦੀ ਹੈ ਬਾਬੇ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਪਹੁੰਚਿਆ ਹੋਇਆ ਜੀ ਮੇਰੇ ਪਿੰਡ ਦਤਾਲ ਤੇ ਆ ਤੁਸੀਂ ਪਿੱਛੇ ਵੇਖ ਰਹੇ ਹੋ ਜੀ ਮੇਲਾ ਲੱਗਿਆ ਹੋਇਆ ਹੈ ਤੇ ਇਹ ਸਾਲ ਬਾਅਦ ਮੇਲਾ ਲੱਗਦਾ ਜੀ ਮੇਰੇ ਪਿੰਡ, ਬਾਈ ਮਾਰਚ ਦਾ ਮੇਲਾ ਲੱਗਦਾ ਤੇ ਬਾਬਾ ਸੱਤੋ ਪੀਰ ਜੀ ਦਾ ਇਹ ਮੇਲਾ ਲੱਗਦਾ। ਤੇ ਪਿੱਛੇ ਦੇਖ ਸਕਦੇ ਹੋ ਜੀ ਕਿੰਨੀ ਭੀੜ ਹੈ ਤੇ ਪੰਘੂੜੇ ਲੱਗੇ ਹੋਏ ਨੇ। ਤੇ ਆਪਾਂ ਅੱਜ ਪਹੁੰਚੇ ਹਾਂ ਜੀ ਮੇਲੇ 'ਚ। ਤੇ ਜਿਹੜਾ ਇਹ ਮੇਲਾ ਹੈ, ਇਹ ਮੇਲਾ ਲੱਗਦਾ ਜੀ ਜਿਵੇਂ ਵਿਰਕ ਵਰਨ ਨੇ ਉਹਨਾਂ ਦੇ ਵੱਡ ਵਡੇਰੇ ਨੇ ਇਹ, ਤੇ ਉਹਨਾਂ ਦਾ ਮਤਲਬ ਜਾਣੀ ਕਿ ਉਹ ਮੰਨਦੇ ਨੇ। ਤੇ ਜਿਹੜੇ ਲੋਕ ਇੱਥੇ ਆਉਂਦੇ ਨੇ ਉਹਨਾਂ ਲੋਕਾਂ ਦੀਆਂ ਤਕਰੀਬਨ ਜਿਵੇਂ ਕੋਈ ਸੁੱਖਣਾ ਸੁੱਖ ਦਾ ਉਹ ਪੂਰੀਆਂ ਹੁੰਦੀਆਂ ਨੇ, ਜੇ ਕੋਈ ਸੁੱਖ ਸੁੱਖ ਕੇ ਜਾਂਦਾ ਹੈ। ਤੇ ਫਿਰ ਉਸ ਤੋਂ ਬਾਅਦ ਬਾਈ ਜੀ ਜਿਹੜੀ ਇੱਥੇ ਚੀਜ਼ ਚੜ੍ਹਦੀ ਹੈ, ਜਿਹੜਾ ਪ੍ਰਸ਼ਾਦ ਚੜ੍ਹਦਾ ਉਹ ਦਾਰੂ ਦਾ ਪ੍ਰਸ਼ਾਦ ਹੈ, ਕਿਉਂਕਿ ਇੱਥੇ ਦਾਰੂ ਵਰਤਾਈ ਜਾਂਦੀ ਹੈ ਤੇ ਲੋਕ ਜਿਹੜਾ ਚੜ੍ਹਾਵਾ ਹੈ ਉਹ ਦਾਰੂ ਦਾ ਚੜ੍ਹਾ ਕੇ ਜਾਂਦੇ ਨੇ, ਕਿਉਂਕਿ ਉਹ ਜਿਹੜੀ ਕੋਈ ਵੀ ਸੁੱਖਣਾ ਸੁੱਖਦੇ ਨੇ ਤੇ ਤਕਰੀਬਨ ਹਰ ਇੱਕ ਦੀ ਸੁੱਖਣਾ ਜਿਹੜੀ ਬਾਬਾ ਪੂਰੀ ਕਰਦਾ ਹੈ। ਤੇ ਇਸ ਕਰਕੇ ਬਾਈ ਜੀ ਤੁਸੀਂ ਵੇਖ ਸਕਦੇ ਹੋ ਪਿੱਛੇ ਮੇਲੇ ਦੀਆਂ ਰੌਣਕਾਂ ਨੇ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ, ਆਜੋ ਮੇਲੇ ਦੇ ਵਿੱਚ ਸਾਡੇ ਨਾਲ ਬਣ ਕੇ ਰਿਹਾ ਜੇ। ਤੇ ਬਹੁਤ ਕੁਝ ਮੇਲੇ ਦੇ ਵਿੱਚ ਪੰਘੂੜੇ ਤੇ ਹੋਰ ਕਈ ਕੁਝ ਆਇਆ ਹੋਇਆ। ਤੇ ਆਜੋ ਜੀ ਫਿਰ ਚੱਲਦੇ ਆ ਮੇਲੇ 'ਤੇ ਤੇ ਤੁਹਾਨੂੰ ਵੀ ਲੈ ਕੇ ਚੱਲਦੇ ਆ ਜੀ ਨਾਲ, ਆਜੋ ਜੀ।
ਤੇ ਲਓ ਬਾਈ ਜੀ, ਆਪਾਂ ਮੇਲੇ ਵਿੱਚ ਇੱਥੇ ਪਹੁੰਚ ਗਏ ਆ ਬਾਈ ਜੀ ਹੁਰਾਂ ਕੋਲ, ਤੇ ਬਾਈ ਜੀ ਹੁਰੀ ਕੱਢ ਕੇ ਖਵਾਈ ਜਾਂਦੇ ਨੇ ਲੋਕਾਂ ਨੂੰ ਜਲੇਬੀਆਂ, ਤੇ ਮਿੱਠੀਆਂ ਮਿੱਠੀਆਂ ਤਾਜ਼ੀਆਂ ਤਾਜ਼ੀਆਂ ਜਲੇਬੀਆਂ ਖਵਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਪਹਿਲੇ ਪੁਰਾਣੇ ਸਮਿਆਂ ਤੋਂ ਜਿਹੜੀ ਜਲੇਬੀ ਹੈ ਜਾਂ ਪਕੌੜੇ ਨੇ, ਇਹਨਾਂ ਨੂੰ ਲੋਕ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ, ਤੇ ਇਸ ਕਰਕੇ ਜਿਹੜੀ ਇਹਨਾਂ ਦੀ ਰਵਾਇਤ ਹੈ ਅੱਜ ਵੀ ਚਲੀ ਆ ਰਹੀ ਹੈ।
ਹਾਂਜੀ
ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ।
ਹੋਰ ਜੀ ਕਿੱਦਾਂ, ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਜੀ ਜਲੇਬੀਆਂ ਕੱਢੀ ਜਾਂਦੇ ਹੋ, ਨਾਲ ਪਕੌੜੇ ਹੈ?
ਹਾਂਜੀ ਹਾਂਜੀ ਹਾਂਜੀ, ਨਾਲ ਪਕੌੜੇ, ਨਾਲ ਜਲੇਬੀਆਂ।
ਅੱਛਾ।
ਹਾਂਜੀ
ਤੇ ਬਾਈ ਜੀ ਮਤਲਬ ਜਿਵੇਂ ਸਮਾਂ ਬਦਲ ਗਿਆ, ਅੱਜ ਕੱਲ੍ਹ ਯੁੱਗ ਬਦਲ ਗਏ ਨੇ, ਤੇ ਜਿਵੇਂ ਆਪਣੀ ਪੁਰਾਣੀ ਵਿਰਾਸਤ ਇਹ ਮੇਲੇ ਨੇ, ਤੇ ਦਿਨੋਂ ਦਿਨ ਲੋਕ ਜਿਵੇਂ ਇਹਨਾਂ ਮੇਲਿਆਂ ਦੇ ਵਿੱਚ ਰੌਣਕ ਘਟਦੀ ਜਾ ਰਹੀ ਹੈ, ਤੇ ਜਿਵੇਂ ਇਹ ਪਿੰਡ ਦਤਾਲ ਦਾ ਮੇਲਾ ਹੈ, ਇੱਥੇ ਬਾਬਾ ਸੱਤੋ ਜੀ ਪੀਰ ਦੀ ਜਗ੍ਹਾ ਤੇ ਲੱਗਦਾ ਹੈ, ਵੀ ਤੁਹਾਨੂੰ ਮਤਲਬ ਤੁਸੀਂ ਵੀ ਪਹਿਲਾਂ ਤੋਂ ਆਉਂਦੇ ਹੋਣੇ, ਵੀ ਸਮੇਂ ਦੇ ਹਿਸਾਬ ਨਾਲ ਕੋਈ ਫਰਕ ਲੱਗਿਆ ਵੀ ਭੀੜ ਵਧੀ ਹੈ ਜਾਂ ਘਟੀ ਹੈ ਜੀ?
ਹਾਂਜੀ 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 ਸੱਤੋ ਵੀਰ ਦੇ। ਹਾਂਜੀ ਹਾਂ, ਸ਼ੁਰੂ ਤੋਂ ਹੀ। ਨਾ ਘਟੀਏ ਨਾ ਵਧੀਏ ਜੀ, ਮੇਲਾ ਉਨਾ ਹੀ ਲੱਗਦਾ ਜਿੰਨਾ ਸਾਡਾ ਅੱਗੇ ਲੱਗਦਾ ਸੀ ਨਾ, ਉਨਾ ਹੀ ਲੱਗਦਾ। ਹਾਂਜੀ
ਅੱਛਾ, ਵੀ ਜਾਣੀ ਕਿ ਜਿਵੇਂ ਪਹਿਲਾਂ ਜਿੰਨੇ ਹਿਸਾਬ ਨਾਲ ਭਰਦਾ ਸੀ ਮੇਲਾ, ਉਸੇ ਹਿਸਾਬ ਨਾਲ ਹੀ ਭਰਦਾ ਹੈ।
ਹਾਂ ਹਾਂ, ਉਸੇ ਹਿਸਾਬ ਨਾਲ ਹੀ ਭਰਦਾ, ਉਸੇ ਨਾਲ ਹੀ। ਬਾਕੀ ਕਿਉਂ ਮਹਿੰਗਾਈ ਜ਼ਿਆਦਾ ਹੋ ਗਈ, ਉਹ ਉਨਾ ਹੀ ਸਮਾਨ ਲੱਗਦਾ।
ਤੇ ਬਾਈ ਜੀ ਉਹੀ ਗੱਲ ਆ ਗਈ, ਮਹਿੰਗਾਈ ਦੀ ਗੱਲ ਆ ਗਈ ਵੀ ਜਿਵੇਂ ਮਹਿੰਗਾਈ ਵੱਧ ਗਈ ਹੈ, ਤੇ ਜਿਵੇਂ ਹੁਣ ਖਾਣ ਪੀਣ ਦੀਆਂ ਚੀਜ਼ਾਂ ਪਹਿਲੇ ਸਮਿਆਂ ਦੇ ਵਿੱਚ ਜਦੋਂ ਲੋਕ ਮੇਲੇ ਤੋਂ ਬਾਅਦ ਆਪਣੇ ਘਰ ਜਾਂਦੇ ਸਨ ਤੇ ਬੱਚਿਆਂ ਵਾਸਤੇ ਜਾਂ ਘਰ ਜਿਹੜੇ ਹੋਰ ਜੀ ਰਹਿ ਜਾਂਦੇ ਸੀ ਮੇਲੇ 'ਚ ਨਹੀਂ ਸੀ ਆਉਂਦੇ, ਉਹਨਾਂ ਵਾਸਤੇ ਜਲੇਬੀਆਂ ਜਾਂ ਪਕੌੜੇ ਲੈ ਕੇ ਜਾਂਦੇ ਸੀ ਜਾਂ ਬ੍ਰੈਡ ਹੋਰ ਕੁਝ, ਤੇ ਮਤਲਬ ਹੁਣ ਉਸੇ ਤਰ੍ਹਾਂ ਲੈ ਕੇ ਜਾਂਦੇ ਨੇ ਜਾਂ ਘਟ ਗਿਆ ਜੀ ਰੁਝਾਨ?
ਹਾਂਜੀ ਹਾਂਜੀ ਹਾਂਜੀ, ਸਭ ਕੁਝ ਲੈ ਕੇ ਜਾਂਦੇ ਨੇ ਜਲੇਬੀਆਂ। ਉੱਦਾਂ ਨਾ ਨਾ ਉੱਦਾਂ ਹੀ, ਉਸੇ ਤਰ੍ਹਾਂ ਹੀ ਜੀ।
ਅੱਛਾ, ਉਸੇ ਤਰ੍ਹਾਂ ਹੀ ਲੈ ਕੇ ਜਾਂਦੇ ਨੇ।
ਕੋਈ ਕਿਲੋ ਪਵਾ ਗਿਆ, ਕੋਈ ਦੋ ਕਿਲੋ ਪਵਾ ਗਿਆ, ਕੋਈ ਕਿਲੋ ਪਕੌੜੇ ਲੈ ਗਿਆ, ਉਵੇਂ ਰੂਟੀਨ ਚੱਲ ਰਹੀ ਆ।
ਠੀਕ ਹੈ। ਤੇ ਜਿਵੇਂ ਹੁਣ ਮੇਲੇ ਦੇ ਵਿੱਚ ਵੇਖ ਰਹੇ ਆ, ਚਲੋ ਵੀ ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਜਿਹੜੇ ਵੈਸੇ ਲੋਕ ਮੇਲੇ 'ਚ ਆਉਂਦੇ ਨੇ ਉਹ ਵੀ ਖਾ ਕੇ ਜਾਂਦੇ ਨੇ ਜੀ?
ਹਾਂਜੀ ਹਾਂਜੀ, ਸਭ ਖਾ ਕੇ ਜਾਂਦੇ ਨੇ। ਆਹ ਦੇਖੋ ਪਿੱਛੇ ਬੈਠੇ ਸਾਡੇ ਸਾਰੇ।
ਹਾਂ, ਵੀ ਇਹ ਪਰਿਵਾਰ ਦੇ ਨਾਲ ਬੈਠੇ ਵੀ ਖਾ ਕੇ ਜਾਣਗੇ।
ਹਾਂ ਹਾਂ ਹਾਂਜੀ ਹਾਂਜੀ,
ਤੇ ਚਲੋ ਠੀਕ ਹੈ ਬਾਈ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਧੰਨਵਾਦ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਤੇ ਲਓ ਬਾਈ ਜੀ, ਇਹ ਮੇਲੇ ਦੇ ਵਿੱਚ ਬਾਈ ਟੈਟੂ ਛਾਪੀ ਜਾਂਦਾ ਲੋਕਾਂ ਦੇ ਤੇ ਬਣਾਈ ਜਾਂਦਾ ਬਾਹਾਂ ਡੌਲਿਆਂ ਤੇ ਮੋਰ ਘੁੱਗੀਆਂ, ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਵੀ ਗੱਲਬਾਤ। ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਵੀਰ ਜੀ।
ਤੇ ਬਾਈ ਜੀ ਇਹ ਕੀ ਬਣਵਾਇਆ ਤੁਸੀਂ?
ਇਹ ਨਾਂ ਛਪਾਇਆ ਜੀ ਆਪਦਾ।
ਅੱਛਾ, ਆਪਦਾ ਨਾਂ ਲਿਖਾਇਆ ਹੈ।
ਹਾਂਜੀ, ਮੈਡਮ ਦਾ ਤੇ ਮੇਰਾ ਨਾਂ।
ਅੱਛਾ, ਜਾਣੀ ਕਿ ਮਿਸਜ ਦਾ।
ਹਾਂਜੀ।
ਠੀਕ ਹੈ। ਤੇ ਆਹ ਵੇਖੋ ਬਾਈ ਨੇ ਆਪਣਾ ਤੇ ਆਪਣੀ ਮਿਸਜ ਦਾ ਨਾਂ ਲਿਖਾਇਆ ਬਾਂਹ ਤੇ। ਤੇ ਜਿਵੇਂ ਆਪਾਂ ਦੇਖਦੇ ਆਂ ਵੀ ਮੇਲਿਆਂ ਦੇ ਵਿੱਚ ਜਿਵੇਂ ਟੈਟੂਆਂ ਵਾਲੇ ਹੁੰਦੇ ਨੇ, ਪਹਿਲਾਂ ਪੁਰਾਣੇ ਸਮਿਆਂ ਤੇ ਆਉਂਦੇ ਨੇ, ਜਿਵੇਂ ਆਪਣੇ ਪਹਿਲਾਂ ਮਤਲਬ ਆਪਣੇ ਬਾਪੂ ਹੁਰੀ ਜਾਂ ਦਾਦੇ ਹੁਰੀ ਮੋਰਨੀਆਂ ਜਾਂ ਹੋਰ ਕੁਝ ਪਵਾਉਂਦੇ ਹੁੰਦੇ ਸੀ, ਪਰ ਅੱਜ ਕੱਲ੍ਹ ਸਮਾਂ ਬਦਲ ਗਿਆ। ਅੱਜ ਕੱਲ੍ਹ ਜਿਵੇਂ ਟ੍ਰੈਂਡ ਚੱਲ ਪਿਆ ਵੀ ਇਹ ਇਹ ਬਾਈ ਨੇ ਨਾਂ ਲਿਖਾਇਆ ਹੈ ਤੇ ਆਪਦੀ ਘਰ ਵਾਲੀ ਦਾ ਦੋਵਾਂ ਦਾ, ਤੇ ਬਾਕੀ ਹੋਰ ਟੈਟੂ ਬਣਵਾਉਂਦੇ ਨੇ। ਤੇ ਬਾਕੀ ਬਾਈ ਨਾਲ ਪੁੱਛਦੇ ਆ ਵੀ ਟੈਟੂਆਂ ਦੇ ਵਿੱਚ ਵੀ ਰੁਝਾਨ 'ਚ ਫਰਕ ਪਿਆ ਜਾਂ ਉਸੇ ਤਰ੍ਹਾਂ ਹੀ?
ਹੋਰ ਬਾਈ ਜੀ ਕਿੱਦਾਂ, ਠੀਕ ਹੋ?
ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਤੇ ਬਾਈ ਜੀ ਜਿਵੇਂ ਸਮਾਂ ਬਦਲ ਗਿਆ ਤੇ ਅੱਜ ਕੱਲ੍ਹ ਲਾ ਲਓ ਵੀ ਜਿਵੇਂ ਪਹਿਲਾਂ ਤਾਂ ਹੁੰਦਾ ਸੀ ਲੋਕਾਂ ਨੂੰ ਘੁਲਣ ਦਾ ਸ਼ੌਂਕ, ਜਾਂ ਲਾ ਲਓ ਵੀ ਤਕਰੀਬਨ ਕਬੱਡੀ ਗੇਮ ਹੁੰਦੀ ਸੀ, ਜਾਂ ਆਪਣੇ ਪੰਜਾਬ ਦੇ ਵਿੱਚ ਹੋਰ ਵਿਰਾਸਤੀ ਖੇਡਾਂ ਸਨ, ਉਹ ਜਿਵੇਂ ਮਤਲਬ ਜਾਨ ਹੁੰਦੀ ਸੀ ਸਰੀਰ ਦੇ ਵਿੱਚ, ਜਾਂ ਸਰੀਰ ਹੀ ਉਦੋਂ ਖੁਰਾਕਾਂ ਦੇ ਨਾਲ ਬੜੇ ਵਧੀਆ ਹੁੰਦੇ ਸਨ, ਤਾਂ ਮਤਲਬ ਲੋਕ ਟੈਟੂ ਬਣਵਾਉਂਦੇ ਹੁੰਦੇ ਸਨ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕੱਲ੍ਹ ਜਿਵੇਂ ਲਾ ਲਓ ਵੀ ਸਮਾਂ ਬਦਲ ਗਿਆ, ਤਾਂ ਹੁਣ ਵੀ ਹੁਣ ਕਿਹਾ ਤਾਂ ਨਹੀਂ ਜਾ ਸਕਦਾ, ਚਲੋ ਖੁਰਾਕਾਂ ਨਹੀਂ ਰਹੀਆਂ, ਉਹ ਸਰੀਰ ਨਹੀਂ ਰਹੇ।
ਹਾਂਜੀ ਹਾਂਜੀ, ਉਹ ਰਹੀ ਨਹੀਂ ਰਹੇਗੀ।
ਤੇ ਕਿੰਨਾ ਕੁ ਮਤਲਬ ਤੁਸੀਂ ਇੱਥੇ ਬਣਾਉਂਦੇ ਹੋ ਵੀ ਟੈਟੂ ਬਣਵਾਉਣ ਦਾ ਰੁਝਾਨ ਕੋ ਆਉਂਦੇ ਨੇ ਮੁੰਡੇ ਜਾਂ ਕਿਵੇਂ?
ਆਉਂਦੇ ਨੇ, ਕਾਫੀ ਆਉਂਦੇ ਨੇ। ਜਿਸ ਤਰ੍ਹਾਂ ਅਗਰ ਕੋਈ ਸ਼ੋਪ ਤੋਂ ਨਹੀਂ ਬਣਵਾਉਣਾ ਚਾਹੁੰਦਾ ਗਾ, ਆਪਣੇ ਮੇਲੇ ਦੇ ਵਿੱਚ ਇੱਕ ਨਿਸ਼ਾਨੀ ਚਾਹੀਦੀ ਹੈ ਉਹਨਾਂ ਨੂੰ ਬਈ ਫਲਾਣੀ ਮੇਲੇ ਤੋਂ ਬਣਵਾਇਆ ਸੀ ਆਪਾਂ, ਉਸ ਤਰੀਕੇ ਨਾਲ ਉਹ ਬਣਵਾਉਂਦੇ ਨੇ ਆ ਕੇ ਸਾਡੇ ਕੋਲੋਂ।
ਠੀਕ ਹੈ। ਅੱਛਾ,
ਅਤੇ ਅੱਜ ਕੱਲ੍ਹ ਸ਼ੋਪ ਦੇ ਵਿੱਚ ਵੀ ਮਾੜਾ ਜਿਹਾ ਰੇਟ ਹਾਈ ਚੱਲ ਰਹੀ ਗਈ, ਇਸ ਕਰਕੇ ਫਿਰ ਮੇਲਿਆਂ ਦੇ ਵਿੱਚ ਹੀ ਚੱਲ ਰਿਹਾ ਕੰਮ।
ਠੀਕ ਹੈ।
ਵੀ ਉਹੀ ਕੰਮ ਆਪਾਂ ਇੱਥੇ ਕਰ ਰਹੇ ਹਾਂ, ਉਹੀ ਕੰਮ ਦੁਕਾਨ 'ਤੇ ਚੱਲ ਰਿਹਾ।
ਤੇ ਬਾਈ ਜੀ ਜਿਵੇਂ ਲਾ ਲਓ ਵੀ ਜਿਵੇਂ ਸ਼ੌਪ ਦੇ ਵਿੱਚ ਤਾਂ ਜਿਵੇਂ ਲਾ ਲਓ ਹਜ਼ਾਰਾਂ ਰੁਪਈਆਂ ਦੇ ਹਿਸਾਬ ਨਾਲ ਛੋਟਾ ਜਿਹਾ ਟੈਟੂ ਬਣਾਉਣ ਦੇ ਲੈ ਲੈਂਦੇ ਹੋ ਵੀ ਲੈ ਲੈਂਦੇ ਨੇ ਉੱਥੇ, ਤੇ ਤੁਸੀਂ ਮਤਲਬ ਕਿੰਨਾ ਕੁ ਰੇਟ ਸਹੀ ਰੱਖਿਆ ਹੈ?
ਹਾਂਜੀ ਹਾਂਜੀ। ਆਪਾਂ ਜਿਸ ਤਰ੍ਹਾਂ ਉੱਥੇ ਅਗਰ ਲੈ ਰਹੇ ਨੇ ਤਿੰਨ ਸੌ ਚਾਰ ਸੌ ਰੁਪਏ ਸਕੁਆਇਰ ਇੰਚ ਦੇ ਹਿਸਾਬ ਨਾਲ, ਆਪਾਂ ਕੋਈ ਸੌ ਰੁਪਏ, ਡੇਢ ਸੌ ਰੁਪਏ ਇਸ ਤਰ੍ਹਾਂ।
ਠੀਕ ਹੈ। ਤੇ ਜਿਵੇਂ ਬਾਈ ਜੀ ਮੈਂ ਵੇਖ ਰਿਹਾ ਵੀ ਮਸ਼ੀਨ ਵੀ ਵਧੀਆ ਹੈ ਹਨਾ, ਪਹਿਲਾਂ ਤਾਂ ਦੂਜੀਆਂ ਮਸ਼ੀਨਾਂ ਹੁੰਦੀਆਂ ਸਨ, ਹਾਂ, ਤੇ ਤੁਹਾਡੇ ਕੋਲ ਮਸ਼ੀਨ ਵੀ ਜਿਹੜੀ ਨਵੀਂ ਤਕਨੀਕ ਦੀ ਹੈ, ਹਾਂ, ਤੇ ਇਹ ਵੀ ਵਧੀਆ ਹੈ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਆਉਂਦੇ ਹੋ ਵੀ ਮਤਲਬ ਵਧੀਆ ਬਣ ਜਾਂਦੀ ਹੈ ਦਿਹਾੜੀ?
ਬਸ ਜੀ ਮੇਲਾ ਚੱਲਣ ਤੇ ਆ ਜੀ, ਜਿਵੇਂ ਅਗਰ ਮੇਲਾ ਵਧੀਆ ਨਿਕਲ ਗਿਆ ਤੇ ਬਾਬੇ ਦੀ ਮਿਹਰ ਏ, ਜੇ ਨਾ ਨਿਕਲਿਆ ਫਿਰ ਵੀ ਮਿਹਰ ਹੀ ਏ।
ਅੱਛਾ, ਮੇਲਾ, ਹਾਂ, ਠੀਕ ਹੈ, ਮਿਹਰ ਹੀ ਹੈ ਵੀ ਬਾਬੇ ਦੇ ਐ ਮਤਲਬ ਸੇਵਾ ਕਰਕੇ ਤੁਰ ਜਾਈਏ ਹੈ ਵੀ ਜੇ ਕਿਸੇ ਨੇ ਪਵਾ ਲਏ, ਠੀਕ ਹੈ।
ਹਾਂ ਇਹ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ ਜਿਵੇਂ ਹੁਣ ਲਾ ਲਓ ਵੀ ਇਹ ਤੁਸੀਂ ਟੈਟੂ ਬਣਵਾਇਆ ਤੇ ਤਕਲੀਫ ਨਹੀਂ ਹੋਈ?
ਤਕਲੀਫ ਤਾਂ ਹੋਈ ਮਾੜੀ ਮੋਟੀ ਜੀ।
ਮਾੜੀ ਮੋਟੀ ਹੈ ਸੂਈ ਹੁੰਦੀ ਹੈ, ਪਰ ਐ ਦਿਲ 'ਚ ਚਾਹਤ ਸੀ ਵੀ ਮੇਲੇ ਤੋਂ ਮਤਲਬ ਟੈਟੂ ਬਣਵਾਉਣਾ ਹੈ।
ਹਾਂਜੀ ਹਾਂਜੀ। ਦਿਲ 'ਚ ਚਾਅ ਸੀ, ਬੜੇ ਸਮੇਂ ਦੀ ਸੀ ਇਹ, ਪਹਿਲਾਂ ਡਰਦੇ ਨੇ ਪਵਾਇਆ ਹੀ ਨੀਗਾ।
ਅੱਛਾ ਅੱਛਾ, ਪਹਿਲਾਂ ਡਰਦੇ ਨੇ ਟੈਟੂ ਬਣਵਾਇਆ ਹੀ ਨਹੀਂ।
ਹਾਂ ਹਾਂ ਜੀ।
ਠੀਕ ਹੈ। ਤੇ ਲਓ ਬਾਈ ਜੀ, ਆਪਾਂ ਬਾਈ ਜੀ ਹੁਰਾਂ ਨਾਲ ਗੱਲਬਾਤ ਕੀਤੀ, ਤੇ ਤੁਸੀਂ ਕਿਸੇ ਵੀ ਮੇਲੇ ਦੇ ਵਿੱਚ ਵੇਖੋਗੇ ਵੀ ਜਿਹੜੇ ਟੈਟੂ ਵਾਲੇ ਹੁੰਦੇ ਨੇ ਤਕਰੀਬਨ ਇਹ ਤੁਹਾਨੂੰ ਮਿਲ ਜਾਣਗੇ, ਕਿਉਂਕਿ ਇਹ ਵੀ ਪੁਰਾਣੀ ਆਪਣੀ ਇੱਕ ਵਿਰਾਸਤ ਨਾਲ ਜੁੜੇ ਹੋਏ ਨੇ ਤੇ ਉਹ ਵਿਰਾਸਤ ਹਜੇ ਤੱਕ ਚੱਲਦੀ ਆ ਰਹੀ ਹੈ ਤੇ ਲੋਕ ਹਜੇ ਤੱਕ ਟੈਟੂ ਬਣਵਾਉਂਦੇ ਨੇ। ਤੇ ਲਓ ਬਾਈ ਜੀ, ਇਹ ਮੇਲੇ 'ਚ ਬਾਈ ਜੀ ਹੁਰੀ ਖੜੇ ਨੇ ਤੇ ਲਾ ਕੇ ਖੜੇ ਨੇ ਇੱਥੇ ਚਸ਼ਮੇ ਦੀ ਦੁਕਾਨ, ਤੇ ਲੋਕਾਂ ਨੂੰ ਬਣਾਈ ਜਾਂਦੇ ਨੇ ਜੈਂਟਲਮੈਨ, ਤੇ ਕਰਦੇ ਆ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਲੋਕਾਂ ਨੂੰ ਜੈਂਟਲਮੈਨ ਬਣਾਈ ਜਾਂਦੇ ਹੋ ਵੀ ਮੇਲੇ ਦੇ ਵਿੱਚ ਪੂਰੀ ਟੌਰ ਕੱਢ ਕੇ ਫਿਰੋ ਹੈ।
ਹਾਂ ਜੀ ਹਾਂ ਬਾਈ ਜੀ, ਮੇਲੇ ਦੇ ਟੌਰ ਕੱਢ ਕੇ ਜੀ, ਜਿਹੜਾ ਆਂਦਾ ਬਸ ਲਾਹ ਦਈਦਾ ਅੱਖਾਂ ਤੇ। ਹਾਂ ਜੀ, ਲੈ ਚੱਕ ਬਾਈ, ਔਰ ਨਜ਼ਾਰੇ ਲੈ ਜ਼ਿੰਦਗੀ ਦੇ, ਕਿ ਨਹੀਂ ਜੀ?
ਅੱਛਾ, ਵੀ ਲੈ ਚੱਕ ਹੈ ਵੀ ਚਸ਼ਮਾ ਲਾ ਦੇਣਾ ਹੈ। ਹਾਂ, ਤੇ ਲਓ ਸਹੀ ਗੱਲ ਹੈ। ਤੇ ਲਓ ਬਾਈ ਦਾ ਦਿਲ ਵੀ ਵੇਖੋ ਕਿੱਡਾ ਵੱਡਾ, ਬਾਈ ਕਹਿੰਦਾ ਵੀ ਚਸ਼ਮਾ ਦੇ ਦੇਈਦਾ ਵੀ ਲੈ ਲਾ ਕੇ ਫਿਰ ਪੈਸੇ ਦੇ ਚਾਹੇ ਨਾ ਦੇ ਹੈ।
ਔਰ ਕੋਈ ਗੱਲ, ਭਾਈਚਾਰੇ ਚੋਂ ਵੀ ਚੱਲ ਜਾਂਦਾ।
ਸਹੀ ਗੱਲ ਹੈ। ਹਾਂ, ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਸਮਾਂ ਬਦਲਦਾ ਜਾਂਦਾ ਹੈ ਤੇ ਨਵੇਂ ਯੁੱਗ ਆ ਗਏ, ਤੇ ਅੱਜ ਕੱਲ੍ਹ ਦੇ ਮੁੰਡੇ ਨੇ ਉਹ ਬੜੇ ਸ਼ੌਕੀਨ ਹੋ ਗਏ। ਜੇ ਆਪਾਂ ਗੱਲ ਕਰੀਏ ਕਿਸੇ ਵੀ ਘਰ ਦੀ ਕਰੀਏ ਤਾਂ ਬੱਚਾ ਹਰ ਇੱਕ ਮਾਡਲ ਹੋ ਗਿਆ ਨਾ ਨਵੇਂ ਜ਼ਮਾਨੇ ਦੇ ਹਿਸਾਬ ਨਾਲ, ਵੀ ਉਹ ਜਿਵੇਂ ਚਸ਼ਮੇ ਨੇ ਤੇ ਜਾਂ ਜਿਹੜੀਆਂ ਐਨਕਾਂ ਨੇ, ਉਹ ਚਾਹੁੰਦਾ ਮੈਂ ਵਧੀਆ ਸ਼ੋਰੂਮ ਚੋਂ ਕੰਪਨੀ ਦੇ ਲਵਾਂ, ਤੇ ਉਸ ਦੇ ਹਿਸਾਬ ਨਾਲ ਜਿਵੇਂ ਚਸ਼ਮੇ ਤੁਹਾਡੇ ਵਿਕ ਜਾਂਦੇ ਨੇ ਜੀ?
ਹਾਂ ਜੀ ਹਾਂ, ਇਹ ਤਾਂ ਹੈ। ਹਾਂ ਜੀ ਹਾਂ, ਹਾਂ ਜੀ ਹਾਂ, ਕੋਈ ਨਹੀਂ, ਕੋਈ ਨੋਰਮਲ ਵੀ ਬੰਦਾ ਆਂਦਾ ਜੀ। ਦੇਖੋ, ਕੋਈ ਨੋਰਮਲ ਘਰ ਤੋਂ ਹੁੰਦਾ, ਕੋਈ ਵਧੀਆ ਘਰ ਤੋਂ ਹੁੰਦਾ। ਜੋ ਮਤਲਬ ਵਧੀਆ ਘਰ ਤੋਂ ਜੱਟਾਂ ਜੁੱਟਾਂ ਦਾ ਮੁੰਡਾ ਹੁੰਦਾ ਜੀ, ਉਹ ਪਟਿਆਲੇ ਪਟੂਲੇ ਜਾ ਕੇ ਸ਼ੋਪਿੰਗ ਕਰਦਾ। ਜੋ ਨੋਰਮਲ ਘਰ ਦੇ ਹੁੰਦੇ ਨੇ, ਉਹ ਮੇਲਿਆਂ 'ਚ ਕਹਿੰਦੇ ਨੇ ਵੀ ਚੱਲ ਸੌ ਦਾ ਚਸ਼ਮਾ ਲਾ ਕੇ ਸ਼ੌਕ ਪੁੱਗ ਜੂਗਾ, ਕਹਿੰਦੀ ਸ਼ੌਕ ਹੀ ਪੁਗਾਉਣਾ ਹੁੰਦਾ।
ਹਾਂ, ਸਹੀ ਗੱਲ, ਸਹੀ ਗੱਲ ਹੈ।
ਹਾਂ ਜੀ ਹਾਂ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਮੇਲੇ ਦੇ ਵਿੱਚ ਵੇਖ ਰਹੇ ਹਾਂ ਵੀ ਮੈਂ ਮੇਰੇ ਪਿੰਡ ਦਾ ਮੇਲਾ ਹੈ, ਦਤਾਲ ਪਿੰਡ ਦਾ, ਮੈਂ ਆਉਣਾ ਹਰ ਸਾਲ, ਅਸੀਂ ਤਾਂ ਬਚਪਨ ਤੋਂ ਵੇਖਦੇ ਆ ਰਹੇ ਹਾਂ।
ਹਾਂ ਜੀ, ਠੀਕ ਹੈ ਜੀ।
ਤੇ ਬਾਈ ਜੀ, ਤੁਸੀਂ ਵੀ ਮੇਲੇ ਦੇ ਵਿੱਚ ਆਉਂਦੇ ਹੋਣੇ ਤੇ ਤੁਸੀਂ ਮਤਲਬ ਇਹ ਚੀਜ਼ ਦਾ ਫਰਕ ਦੇਖਿਆ ਵੀ ਜਿਵੇਂ ਹੁਣ ਮੇਲੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਸਮਾਂ ਕਾਫੀ ਹੋ ਗਿਆ ਤੇ ਜਿਹੜੀ ਭੀੜ ਹੈ ਉਹ ਘੱਟ ਹੈ, ਤੇ ਉਹਦੇ ਬਾਰੇ ਦੱਸੋਗੇ ਵੀ ਕੀ ਗੱਲ ਹੈ ਵੀ ਲੋਕਾਂ ਦਾ ਮੇਲਿਆਂ 'ਚ ਰੁਝਾਨ ਘਟਦਾ ਜਾ ਰਿਹਾ ਹੈ?
ਹਾਂ ਜੀ ਹਾਂ। ਹਾਂ ਜੀ, ਇਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਜੀ ਕੀ ਚੱਕਰ ਹੈ। ਪਿਛਲੀ ਵਾਰ ਆਏ ਸੀ, ਪਿਛਲੀ ਵਾਰ ਵਧੀਆ ਸੀ ਕੰਮ ਉਰੇ, ਮਤਲਬ ਭੀੜ ਵੀ ਘੈਂਟ ਸੀ, ਕੰਮ ਵੀ ਠੀਕ ਸੀ। ਇਸ ਵਾਰ ਤਾਂ ਠੀਕ ਠਾਕ ਜਿਹਾ ਹੀ ਹੈ ਸਿਸਟਮ।
ਠੀਕ ਠਾਕ ਹੀ ਹੈ।
ਹਾਂ ਜੀ,
ਤੇ ਬਾਈ ਜੀ, ਉਹੀ ਗੱਲ ਆ ਗਈ ਵੀ ਜਿਵੇਂ ਇਹ ਆਪਣੇ ਪਿੰਡਾਂ ਵਾਲੇ ਵਿਰਾਸਤੀ ਮੇਲੇ ਨੇ, ਆਪਣੇ ਦਾਦੇ ਪੜਦਾਦਿਆਂ ਤੋਂ ਪਿੱਛੇ ਤੋਂ ਲੱਗਦੇ ਆ ਰਹੇ ਨੇ, ਪਰ ਲੋਕ ਨੇ ਜਿਹੜੇ ਅੱਜ ਕੱਲ੍ਹ ਮਾਡਲ ਹੋ ਗਏ, ਤਕਰੀਬਨ ਲਾ ਲਓ ਵੀ ਵੱਡੇ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਜਿਵੇਂ ਕਲੱਬ ਨੇ ਵੱਡੇ, ਉਹਨਾਂ ਨੂੰ ਮੇਲੇ ਸਮਝਦੇ ਨੇ ਤੇ ਲੋਕ ਉਧਰ ਨੂੰ ਹੋ ਗਏ।
ਹਾਂ ਜੀ।
ਤੇ ਕਿਤੇ ਨਾ ਕਿਤੇ ਜਿਹੜੇ ਆਪਣੇ ਪਿੰਡਾਂ ਦੇ ਮੇਲੇ ਨੇ ਉਹਨਾਂ ਦੀ ਰੌਣਕ ਘਟਦੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਜਿਹੜੇ ਪਿੰਡ ਦੇ ਮੇਲੇ ਨੇ ਉਹ ਲੋਪ ਹੁੰਦੇ ਜਾ ਰਹੇ ਨੇ। ਤੇ ਇਸ ਕਰਕੇ ਬਾਈ ਜੀ, ਆਪਾਂ ਨੂੰ ਆਪਣੀ ਵਿਰਾਸਤ ਨੂੰ ਨਹੀਂ ਭੁੱਲਣਾ ਚਾਹੀਦਾ ਤੇ ਆਪਾਂ ਨੂੰ ਇਹਨਾਂ ਮੇਲਿਆਂ ਤੇ ਜ਼ਰੂਰ ਆਉਣਾ ਚਾਹੀਦਾ ਤੇ ਇਹਦੇ ਤੇ ਆਣ ਕੇ ਰੌਣਕਾਂ ਜ਼ਰੂਰ ਵਧਾਉਣੀਆਂ ਚਾਹੀਦੀਆਂ ਨੇ। ਤੇ ਲਓ ਬਾਈ ਜੀ, ਆਪਾਂ ਮੇਲੇ 'ਚ ਜਾ ਰਹੇ ਸੀ ਤੇ ਇਹਦੇ ਰਸਤੇ ਦੇ ਵਿੱਚ ਬਾਬਾ ਜੀ ਹੁਰੀ ਇਹ ਸ੍ਰੀ ਭੈਣੀ ਸਾਹਿਬ ਜੀ ਦੀ ਸਪੈਸ਼ਲ ਖੋਏ ਦੀ ਕੁਲਫੀ ਤੇ ਨਾਲ ਵੇਚਦੇ ਨੇ ਮਿਲਕ ਬਦਾਮ, ਤੇ ਬਾਬਾ ਜੀ ਹੁਰਾਂ ਨਾਲ ਕਰਦੇ ਆ ਜੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਫਤਿਹ ਜੀ।
ਤੇ ਬਾਬਾ ਜੀ, ਮੈਂ ਵੇਖ ਰਿਹਾ ਜਿਵੇਂ ਤੁਸੀਂ ਇਹ ਖੋਏ ਵਾਲੀ ਕੁਲਫੀ ਤੇ ਨਾਲ ਮਿਲਕ ਬਦਾਮ ਵੇਚ ਰਹੇ ਹੋ, ਤੇ ਇਹ ਬਾਬਾ ਜੀ ਇਹ ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਆਉਂਦੇ ਹੋ ਜੀ?
ਮੈਂ ਪਹਿਲੀ ਵਾਰ ਆਇਆ ਜੀ ਉਰੇ।
ਅੱਛਾ, ਪਹਿਲੀ ਵਾਰ ਆਏ ਹੋ ਜੀ।
ਹਾਂਜੀ
ਤੇ ਬਾਬਾ ਜਿਵੇਂ ਹੁਣ ਇਹ ਪਿੱਛੇ ਲਾ ਲਓ ਵੀ ਹੋਰ ਵੀ ਖੜੇ ਹੋਏ ਨੇ, ਜਿਵੇਂ ਪ੍ਰਵਾਸੀ ਵੀ ਖੜੇ ਹੋਏ ਨੇ, ਕੁਲਫੀਆਂ ਵੇਚ ਰਹੇ ਨੇ, ਤੇ ਜਿਵੇਂ ਲਾ ਲਓ ਵੀ ਮੇਲੇ ਦੇ ਵਿੱਚ ਵਧੀਆ ਹੁਣ ਪਹਿਲਾਂ ਤਾਂ ਭੀੜ ਹੈ ਨਹੀਂ ਸੀ, ਹੁਣ ਤਾਂ ਭੀੜ ਕਾਫੀ ਵੱਧਦੀ ਜਾਂਦੀ ਹੈ, ਤੇ ਜਿਵੇਂ ਉਹਦੇ ਨਾਲੋਂ ਕੋਈ ਫਰਕ ਲੱਗਾ ਵੀ ਜਿਵੇਂ ਇਹਨਾਂ ਪ੍ਰਵਾਸੀਆਂ ਨੂੰ ਛੱਡ ਕੇ ਜਿਵੇਂ ਹੁਣ ਤੁਸੀਂ ਗੁਰਸਿੱਖ ਵੀ ਹੋ ਤੇ ਜਿਵੇਂ ਲਾ ਲਓ ਵੀ ਐਡੀ ਵਧੀਆ ਮਤਲਬ ਬਾਬਾ ਸ੍ਰੀ ਭੈਣੀ ਸਾਹਿਬ ਵਾਲਿਆਂ ਦਾ ਮਤਲਬ ਵਧੀਆ ਉਹਨਾਂ ਦਾ ਕੰਮ ਹੈ ਤੇ ਕੁਲਫੀ ਵੇਚ ਰਹੇ ਹੋ, ਵੀ ਉਹਨਾਂ ਨਾਲੋਂ ਕੋਈ ਹੈ ਫਰਕ, ਮਤਲਬ ਵੀ ਆਪਣੇ ਕੋਲ ਜ਼ਿਆਦੇ ਆਉਂਦੇ ਨੇ ਲੋਕ?
ਹਾਂਜੀ ਹਾਂਜੀ ਹਾਂਜੀ। ਜਿਹੜੇ ਆਪਣੇ ਸਿੱਖ ਭਰਾ ਨੇ ਪੰਜਾਬੀ, ਉਹ ਨੜਿਨਵੇਂ ਪਰਸੈਂਟ ਆਪਣੇ ਕੋਲ ਹੀ ਆਉਂਦੇ ਨੇ, ਜਿਨ੍ਹਾਂ ਨੂੰ ਸੋਝੀ ਹੈਗੀ।
ਠੀਕ ਹੈ ਜੀ। ਅੱਛਾ ਜੀ,
ਜਿਹੜੇ ਮਤਲਬ ਤਮਾਕੂ ਤਮੂਖੂ ਤੋਂ ਮਤਲਬ ਉਹ ਮੰਨਦੇ ਨੇਗੇ, ਮਤਲਬ ਮਾੜਾ ਮੰਨਦੇ ਨੇ, ਉਹ ਬੰਦੇ ਮਤਲਬ ਆਪਣੇ ਕੋਲ ਹੀ ਆਉਂਦੇ ਨੇ। ਇਹ ਉਹਦਾ ਇਹਦਾ ਬਹੁਤ ਫਰਕ ਆ ਕੁਲਫੀ ਦਾ।
ਠੀਕ ਹੈ।
ਇਹ ਹੈ ਉਹ ਹੈਗੀ ਨਾ ਕੈਮੀਕਲ ਦੀਆਂ ਕੁਲਫੀਆਂ, ਇਹ ਹੈਗੀ ਆ ਖੋਏ ਦੀ ਕੁਲਫੀ।
ਖੋਏ ਦੀ ਕੁਲਫੀ
ਸਾਡੇ ਵਾਲੀ ਕੁਲਫੀ ਵੀਹ ਦੀ ਆ, ਉਹਨਾਂ ਦੀ ਦਸ ਦੀ ਆ, ਪਰ ਸਾਡੇ ਤੋਂ ਵੱਧ ਲੈਂਦੇ ਨੇ ਜਿਨ੍ਹਾਂ ਨੂੰ ਸੋਝੀ ਹੈਗੀ।
ਦੱਸਦੀ ਹੈ।
ਤੇ ਇਸ ਗੱਲ ਦਾ ਬਹੁਤ ਫਰਕ ਹੈਗਾ। ਜਿਹੜੇ ਪੰਜਾਬੀ ਪਰਿਵਾਰ ਨੇ, ਸਿੱਖ ਪਰਿਵਾਰ ਨੇ, ਆਪਾਂ ਤੋਂ ਲੈਂਦੇ ਨੇ ਕੁਲਫੀ ਵੱਧ ਤੋਂ ਵੱਧ।
ਠੀਕ ਹੈ,
ਬਹੁਤ ਵਧੀਆ, ਮਤਲਬ ਕਿ ਆਪਾਂ ਨੂੰ ਇੱਥੇ ਹੰਗਾਰਾ ਮਿਲ ਰਿਹਾ ਹੈਗਾ ਇਸ ਗੱਲ ਦਾ। ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਆਪਾਂ ਤੋਂ ਨਹੀਂ, ਬਹੁਤ ਜ਼ਿਆਦਾ ਲੈਂਦੇ ਨੇ ਆਪਾਂ ਤੋਂ, ਉਹਨਾਂ ਨਾਲੋਂ ਵੱਧ ਲੈਂਦੇ ਨੇ।
ਠੀਕ ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਜਿਵੇਂ ਹੁਣ ਮਤਲਬ ਲਾ ਲਓ ਇਹ ਮੇਲੇ ਤੋਂ ਬਾਅਦ ਫਿਰ ਤੁਸੀਂ ਆਪਣਾ ਮਤਲਬ ਫਿਰ ਕਿੱਥੇ ਕਰਦੇ ਹੋ ਜੀ ਇਹ ਕੰਮ?
ਫਿਰ ਮੇਰਾ ਪਿੰਡ ਹੈਗਾ ਜੀ ਘਰਾਚੋਂ, ਭਵਾਨੀਗੜ੍ਹ ਕੋਲੇ।
ਅੱਛਾ ਜੀ।
ਉਹ ਜਿਹੜਾ ਭਾਰਤਮਾਲਾ ਰੋਡ ਹੈਗਾ ਜੀ, ਆਹ ਨਵਾਂ ਨਿਕਲਿਆ, ਉਹਦੇ ਫੱਗੂ ਵਾਲੇ ਦਾ, ਰੋਸ਼ਨ ਵਾਲੇ ਦੇ ਵਿਚਾਲੇ ਆਉਂਦੀ ਨਿਕਲ, ਉੱਥੇ ਅਸੀਂ ਥੱਲੇ ਖੜਦੇ ਹਾਂ ਜੀ ਪੱਕਾ।
ਹਾਂ ਹਾਂ, ਅੱਛਾ, ਪੱਕਾ ਉੱਥੇ ਖੜਦੇ ਹੋ, ਠੀਕ ਹੈ।
ਹਾਂ ਹਾਂਜੀ, ਉੱਥੇ ਖੜਦੇ ਹਾਂ। ਜੇ ਕੋਈ ਮੇਲਾ ਹੋਵੇ ਫਿਰ ਮੇਲੇ ਤੇ ਵਗ ਜਾਂਦੇ ਹਾਂ।
ਮੇਲੇ ਦੇ ਵਗ ਜਾਂਦੇ ਆ।
ਹਾਂਜੀ
ਤੇ ਲਓ ਬਾਈ ਜੀ, ਬਾਬਾ ਜੀ ਹੁਰਾਂ ਨੇ ਦੱਸਿਆ ਵੀ ਜਿਵੇਂ ਉਹੀ ਮੈਂ ਗੱਲ ਕੀਤੀ ਵੀ ਮੇਲੇ ਦੇ ਵਿੱਚ ਪ੍ਰਵਾਸੀ ਵੀ ਕਾਫੀ ਖੜੇ ਨੇ ਤੇ ਕੁਲਫੀਆਂ ਉਹ ਵੀ ਵੇਚ ਰਹੇ ਨੇ, ਖੋਏ ਵਾਲੀਆਂ ਵੀ ਵੇਚ ਰਹੇ ਨੇ, ਦੂਜੀਆਂ ਵੀ। ਤੇ ਜਿਵੇਂ ਬਾਬਾ ਜੀ ਨੇ ਦੱਸਿਆ ਹੋਇਆ ਵੀ ਜਿਵੇਂ ਆਪਣੀ ਕੁਲਫੀ ਆ ਵੀ ਕੈਮੀਕਲ ਤੋਂ ਬਿਨਾਂ ਪਿਓਰ ਖੋਇਆ ਮਾਰ ਕੇ ਜਿਵੇਂ ਕੁਲਫੀ ਤਿਆਰ ਕੀਤੀ ਹੁੰਦੀ ਹੈ, ਉਹਨਾਂ ਵਿੱਚ ਕੈਮੀਕਲ ਪਾਏ ਜਾਂਦੇ ਨੇ। ਤੇ ਬਾਕੀ ਉਹੀ ਗੱਲ ਆ ਗਈ ਵੀ ਮਤਲਬ ਜਿਵੇਂ ਜਰਦਾ ਲਾਉਂਦੇ ਨੇ, ਬੀੜੀਆਂ ਪੀਂਦੇ ਨੇ, ਤੇ ਕਈ ਆਪਣੇ ਭਰਾ ਗੁਰਸਿੱਖ ਹੁੰਦੇ ਨੇ ਤੇ ਉਹ ਮਤਲਬ ਵੀ ਉਹਨਾਂ ਕੋਲ ਕਈ ਨਹੀਂ ਪਤਾ ਹੁੰਦਾ ਖਾ ਲੈਂਦੇ, ਪਰ ਬਾਬਾ ਜੀ ਕਹਿੰਦੇ ਵੀ ਜਿਹੜੇ ਜਿਨ੍ਹਾਂ ਨੂੰ ਪਤਾ ਆਪਣਾ ਵੀ ਉਹ ਕੁਲਫੀ ਆਪਣੇ ਕੋਲ ਹੀ ਖਾਂਦੇ ਨੇ। ਤੇ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਆਪਣੇ ਪੰਜਾਬੀ ਭਰਾ ਨੇ ਤੇ ਵੱਧ ਤੋਂ ਵੱਧ ਸਾਥ ਦਿਆ ਕਰੋ ਤੇ ਤੁਸੀਂ ਇਹ ਚੀਜ਼ ਦੀ ਗੌਰ ਰੱਖਿਆ ਕਰੋ ਵੀ ਆਪਣਾ ਪੰਜਾਬੀ ਭਰਾ ਮਤਲਬ ਵੀ ਕਿਤੇ ਕੰਮ ਕਰ ਰਿਹਾ ਤੇ ਕੰਮ ਵੀ ਇੱਕ ਨੰਬਰ ਕਰ ਰਿਹਾ ਕੁਆਲਿਟੀ ਦਾ, ਤੇ ਵੱਧ ਤੋਂ ਵੱਧ ਆਉਣਾ ਚਾਹੀਦਾ। ਤੇ ਜਿਵੇਂ ਬਾਬਾ ਜੀ ਹੁਰੇ ਨੇ ਤੇ ਇਹਨਾਂ ਕੋਲ ਕੁਲਫੀ ਜਾਂ ਕੁਝ ਹੋਰ ਕਾਸੇ ਦਾ ਵੀ ਕੰਮ ਕਰਦੇ ਨੇ ਤਾਂ ਆਪਾਂ ਨੂੰ ਸਾਥ ਦੇਣਾ ਚਾਹੀਦਾ।
ਵੀਰ ਜੀ, ਸਾਡੇ ਤੋਂ ਮਤਲਬ ਜ- ਪਿੱਛੋਂ ਜੇ ਕੁਲਫੀ ਲੈ ਕੇ ਵੀ ਆਉਂਦਾ ਹੈਗਾ ਕੋਈ, ਉਹ ਸਾਡੇ ਕੋਲੇ ਆ ਕੇ ਸਾਡੇ ਸਾਤੋਂ ਲੈਂਦਾ, ਉਹ ਦੱਸਦੇ ਨੇ ਵੀ ਇਹ ਕੁਲਫੀ ਵਧੀਆ ਨਹੀਂ ਹੈਗੀ, ਵੀ ਤਾਂ ਤੁਹਾਡੇ ਤੋਂ ਲੈ ਰਹੇ ਹੈਗੇ। ਮਤਲਬ ਆਪਾਂ ਪੰਜਾਬੀਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਇਸ ਕੰਮ 'ਚ। ਕਿਉਂ ਕਰੋ? ਕਾ- ਤਾਂ ਕਿ ਜਿਹੜੇ ਆਪਣੇ ਬੱਚੇ ਨੇ ਬਾਹਰ ਨਾ ਭੱਜਣ। ਜਦੋਂ ਇੱਥੇ ਕੰਮ ਕਾਰ ਮ- ਮਤਲਬ ਆਪਣਾ ਵਧੀਆ ਚੱਲੂਗਾ, ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਪੰਜਾਬੀ ਭਰਾ ਸਾਡੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਪੁਲ ਥੱਲੇ ਖੜਦਾ ਮੈਂ, ਮਨਪ੍ਰੀਤ ਬਾਦਲ ਵਰਗੇ, ਉਹ ਵੀ ਮੇਰੇ ਕੋਲ ਕੋਲ ਸਮਾਨ ਲੈ ਕੇ ਜਾਂਦੇ ਨੇ।
ਠੀਕ ਹੈ।
ਬਲਜੀਤ ਸਿੰਘ ਦਾਦੂਵਾਲ, ਬਹੁਤ ਵਧੀਆ ਵਧੀਆ ਬੰਦੇ ਖੜਦੇ ਨੇ ਉੱਥੇ ਮੇਰੇ ਕੋਲ ਆ ਕੇ ਵਧੀਆ ਕਰਕੇ। ਹਾਂਜੀ, ਮੰਨ ਲਓ ਕਿਸੇ ਬੰਦੇ ਦੀ ਆਪਾਂ ਸਪੋਰਟ ਕਰਨੀ ਹੈ ਪੰਜਾਬੀ ਦੀ, ਕੋਈ ਪੈਸਾ ਦੇਣ ਦੀ ਲੋੜ ਨਹੀਂ। ਉਹ ਕੋਈ ਦੁਕਾਨਦਾਰੀ ਚਲਾਉਂਦਾ, ਉੱਥੋਂ ਸਮਾਨ ਲਓ ਤੋਂ ਵੱਧ ਤੋਂ ਵੱਧ, ਉਹਦੀ ਆਪੀ ਸਪੋਰਟ ਹੋ ਗਈ, ਨਾਲੇ ਤਾਂ ਉਹਦਾ ਰੁਜ਼ਗਾਰ ਚੱਲ ਪਿਆ, ਨਾਲੇ ਆਪਾਂ ਨੂੰ ਚੀਜ਼ ਵਧੀਆ ਮਿਲਣ ਲੱਗ ਗਈ। ਜਦੋਂ ਆਪਾਂ ਘਟੀਆ ਚੀਜ਼ਾਂ ਖਾਵਾਂਗੇ, ਬਿਮਾਰ ਵੀ ਹੋਵਾਂਗੇ। ਵਧੀਆ ਚੀਜ਼ ਲੱਭਣਾ ਤਾਂ ਆਪਣੇ ਪੰਜਾਬੀ ਭਾਈ ਨੇ ਉਹ ਕਾਮਯਾਬ ਹੋਣਗੇ, ਨਾਲੇ ਆਪਾਂ ਬਿਮਾਰੀਆਂ ਤੋਂ ਬਚਾਂਗੇ। ਇਹ ਚੀਜ਼ਾਂ ਆਪਾਂ ਨੂੰ ਮਤਲਬ ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਖੜਨਾ ਚਾਹੀਦਾ। ਦੁੱਖ ਉੱਥੇ ਹੁੰਦਾ ਜਦੋਂ ਪੰਜਾਬੀ ਆਪਣੇ ਉਲਟ ਹੁੰਦੇ ਨੇ, ਕਹਿੰਦੇ ਵੀ ਇਹ ਗਰੀਬ ਨੇਗੇ। ਹੁਣ ਆਪਣੇ ਕਿਹੜੇ ਟਰਾਲੇ ਚੱਲਦੇ ਨੇ ਵੀ ਆਪਾਂ ਤਾਂ ਕਰਕੇ ਕੁਲਫੀਆਂ ਵੇਚ ਰਹੇ ਹੈਗੇ? ਆਪਾਂ ਵੀ ਰੁਜ਼ਗਾਰ ਕਰ ਰਹੇ ਹਾਂ ਆਪਦਾ। ਕੋਈ ਮਾੜੀ ਚੀਜ਼ ਨਹੀਂ ਵੇਚਦੇ, ਕੋਈ ਮਾੜੀ ਚੀਜ਼ ਸਾਬਤ ਕਰਦੇ ਪੈਸੇ ਵਾਪਸ ਮੋੜਾਂਗੇ, ਇੱਥੇ ਸਾਡੇ ਸਾਹਮਣੇ ਸੁੱਟ ਦੋ। ਕੋਈ ਵੀ ਚੀਜ਼ ਜਿਹੜੀ ਵੀ ਅਸੀਂ ਵੇਚਦੇ ਹਾਂ। ਉਰੇ ਸਿਰਫ ਮਿਲਕ ਬਦਾਮ ਔਰ ਕੁਲਫੀ ਵੇਚਦੇ ਹਾਂ, ਉੱਥੇ ਅੱਡੇ ਤੇ ਅਸੀਂ ਗੁੜ ਵੇਚਦੇ ਹਾਂ, ਸ਼ੱਕਰ ਵੇਚਦੇ ਹਾਂ, ਦੇਸੀ ਘਿਓ, ਦੇਸੀ ਘਿਓ ਦੇ ਬਿਸਕੁਟ। ਜੇ ਕੋਈ ਵੀ ਚੀਜ਼ ਸਾਡੀ ਮਾੜੀ ਕਰਦੇ ਸਾਬਤ ਕਰਦੇ, ਅਸੀਂ ਕਹਿੰਦੇ ਨੇ ਵੀ ਪੈਸੇ ਵਾਪਸ ਲੈ ਜਾਓ, ਸਾਡੇ ਧਰ ਚੋਰੀ ਚੀਜ਼। ਇੰਨੀ ਗਾਰੰਟੀ ਦੇ ਸਕਦੇ ਅਸੀਂ। ਇਹ ਸਪੋਰਟ ਆ ਗਈ ਆਪਣੀ, ਮਤਲਬ ਕੋਈ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਆ ਲਓ ਚੀਜ਼ ਲਓ, ਉਹ ਆਪੇ ਕਾਮਯਾਬ ਹੋ ਜਾਊਗਾ ਬੰਦਾ, ਕਿਤੇ ਭੱਜਣ ਦੀ ਲੋੜ ਨਹੀਂ।
ਤੇ ਲਓ ਬਾਈ ਜੀ, ਆਪਾਂ ਹੁਣ ਬਾਬਾ ਜੀ ਕੋਲ ਕੁਲਫੀ ਖਾ ਕੇ ਦੇਖਦੇ ਆਂ ਵੀ ਕੁਲਫੀ ਦਾ ਕਿਹੋ ਜਿਹਾ ਸਵਾਦ ਹੈ ਤੇ ਕਿਹੋ ਜਿਹਾ ਟੇਸਟ ਹੈ। ਲਿਆਓ ਬਾਬਾ ਜੀ, ਧੰਨਵਾਦ। ਤੇ ਲਓ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਕੁਲਫੀ ਬਹੁਤ ਹੀ ਵਧੀਆ ਸਾਫ਼ ਸੁਥਰੀ ਤੇ ਵਧੀਆ ਮਤਲਬ ਤਰੀਕੇ ਨਾਲ ਤਿਆਰ ਕੀਤੀ ਹੋਈ ਹੈ। ਤੇ ਬਾਕੀ ਹੁਣ ਖਾ ਕੇ ਆਪਾਂ ਕੁਲਫੀ ਦਾ ਸਵਾਦ ਦੇਖਦੇ ਹਾਂ।
ਬਾਈ ਜੀ, ਬਾਬਾ ਜੀ ਦੀ ਗੱਲ ਬਿਲਕੁਲ ਸਹੀ ਹੈ। ਜਿਹੜੀ ਇਹ ਕੁਲਫੀ ਹੈ, ਇਹਦੇ ਵਿੱਚ ਪਿਓਰ ਖੋਏ ਦਾ ਸਵਾਦ ਆ ਰਿਹਾ ਹੈ ਤੇ ਜਿਵੇਂ ਇਹਦੇ ਵਿੱਚ ਮਤਲਬ ਹੋਰ ਸਮਾਨ ਪਾਇਆ ਹੋਇਆ ਵਧੀਆ ਤਰੀਕੇ ਨਾਲ, ਮਤਲਬ ਇਹਨੂੰ ਕਾੜ ਕਾੜ ਕੇ ਵੀ ਜ਼ਿਆਦਾ ਚਿਰ ਮਤਲਬ ਦੁੱਧ ਨੂੰ ਕਾੜਿਆ ਗਿਆ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਵਿੱਚ ਕੈਮੀਕਲ ਮੂੰਹ ਦੇ ਵਿੱਚ ਨਹੀਂ ਝਲਕਦਾ, ਕਿਉਂਕਿ ਜਦੋਂ ਆਪਾਂ ਦੂਜੀ ਕੁਲਫੀ ਖਾਂਦੇ ਆ ਉਹਦੇ ਵਿੱਚ ਥੋੜਾ ਥੋੜਾ ਪਤਾ ਲੱਗਦਾ ਵੀ ਇਹ ਪਿਓਰ ਨਹੀਂ। ਤੇ ਬਾਈ ਜੀ ਬਹੁਤ ਹੀ ਵਧੀਆ ਸਵਾਦ ਕੁਲਫੀ ਹੈ ਤੇ ਇਸ ਦਾ ਟੇਸਟ ਹੀ ਦੱਸ ਰਿਹਾ। ਤੇ ਜਿਵੇਂ ਬਾਬਾ ਜੀ ਹੁਰਾਂ ਨੇ ਜਿਵੇਂ ਐਡਰੈਸ ਦਿੱਤਾ ਵੀ ਜਿੱਥੇ ਉੱਥੇ ਘਰਾਚੋਂ ਖੜਦੇ ਨੇ, ਤੇ ਬਾਬਾ ਜੀ ਹੁਰਾਂ ਨੇ ਵਿੱਚ ਆਪਣਾ ਮੋਬਾਈਲ ਨੰਬਰ ਦਿੱਤਾ ਹੈ। ਤੁਸੀਂ ਵੀ ਆਉਂਦੇ ਜਾਂਦੇ ਬਾਬਾ ਜੀ ਕੋਲ ਕੁਲਫੀ ਖਾ ਕੇ ਜ਼ਰੂਰ ਜਾਇਓ ਤੇ ਇਸ ਕੁਲਫੀ ਦਾ ਸਵਾਦ ਤੇ ਜਾਂ ਬਦਾਮ ਸ਼ੇਕ ਜਿਵੇਂ ਵੇਚਦੇ ਨੇ ਉਹਦਾ ਮਤਲਬ ਸਵਾਦ ਜ਼ਰੂਰ ਚੱਖਿਓ। ਤੇ ਤਿੰਨ ਵੱਜ ਕੇ ਪੈਂਤੀ ਮਿੰਟ ਹੋ ਚੁੱਕੇ ਨੇ ਤੇ ਜਿਹੜੀ ਸੰਗਤ ਹੈ ਪਿੱਛੇ ਖੜੀ ਦਿਸ ਰਹੀ ਹੈ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ ਤੇ ਉਹ ਆਪਣੀਆਂ ਮਤਲਬ ਜਿਵੇਂ ਪਿੱਛੇ ਸੁੱਖਣਾ ਸੁੱਖੀ ਸੀ ਉਹ ਚੜ੍ਹਾਉਣ ਆਏ ਨੇ। ਤੇ ਜਿਵੇਂ ਬਾਬਾ ਜੀ ਦੇ ਇੱਥੇ ਦਾਰੂ ਵਰਤਾਈ ਜਾਂਦੀ ਹੈ ਤੇ ਚੜਾਵਾ ਚੜਾਇਆ ਜਾਂਦਾ ਹੈ। ਤੇ ਇਹ ਪਿੱਛੇ ਦੇਖੋ ਜੀ ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈ, ਕਿਉਂਕਿ ਇਹ ਜਿੰਨੇ ਵੀ ਲੋਕ ਨੇ ਇਹਨਾਂ ਨੇ ਸੁੱਖਣਾ ਸੁੱਖੀ ਹੋਈ ਸੀ ਤੇ ਮਨੋਕਾਮਨਾ ਬਾਬਾ ਜੀ ਨੇ ਪੂਰੀਆਂ ਕੀਤੀਆਂ ਤੇ ਇਸ ਕਰਕੇ ਸਾਰੇ ਆਪਣੀ ਸੁੱਖਣਾ ਲਾਹੁਣ ਆਏ ਹੋਏ ਨੇ। ਤੇ ਪਰਲੀ ਸਾਈਡ ਤੋਂ ਚੜ੍ਹ ਕੇ ਇਸ ਸਾਈਡ ਤੋਂ ਉਤਰਿਆ ਜਾਂਦਾ ਹੈ ਤੇ ਆਪਣਾ ਚੜਾਵਾ ਚੜਾ ਕੇ ਤੇ ਫਿਰ ਲੋਕਾਂ ਦੇ ਵਿੱਚ ਦਾਰੂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਤੇ ਆਪਾਂ ਪਿੱਛੇ ਦੇਖਿਆ ਕਿ ਬਾਬਾ ਜੀ ਦੀ ਸੰਗਤ ਪੀ ਪੀ ਕੇ ਭਰਪੂਰ ਤਾਂ ਨਜ਼ਾਰੇ ਲੈਂਦੀ ਹੈ ਤੇ ਉਹਦੇ ਗੁਣ ਗਾਉਂਦੀ ਹੈ। ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ।
ਹੋ ਠੀਕ ਹੋ?
ਹਾਂਜੀ।
ਤੇ ਬਾਈ ਜੀ ਇਹ ਤੁਸੀਂ ਮੈਂ ਦੇਖ ਰਿਹਾ ਵੀ ਹੱਥ ਦੇ ਵਿੱਚ ਤੁਸੀਂ ਬੋਤਲ ਫੜੀ ਹੋਈ ਹੈ ਸ਼ਰਾਬ ਦੀ, ਤੇ ਬਾਬਾ ਜੀ ਦੇ ਇੱਥੇ ਚੜਾਵਾ ਚੜਾਇਆ ਹੈ, ਤੇ ਕੀ ਮਤਲਬ ਕੋਈ ਮਨੋਕਾਮਨਾ ਪੂਰੀ ਹੋਈ ਹੈ ਜੀ?
ਹਾਂਜੀ। ਹਾਂਜੀ ਹਾਂ। ਹਾਂਜੀ, ਬਹੁਤ ਮਨੋਕਾਮਨਾ ਪੂਰੀ ਕਰਦਾ ਜੀ ਬਾਬਾ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਜੀ ਇੱਥੇ ਬਾਬਾ ਜੀ ਦੇ ਆਉਂਦਿਆਂ?
ਹਾਂਜੀ ਹਾਂ। ਹਰ ਸਾਲ ਆਈਦਾ ਜੀ।
ਹਰ ਸਾਲ?
ਹਾਂ ਜੀ।
ਠੀਕ ਹੈ,
ਹਾਂ ਜੀ, ਮੇਲਾ ਭਰਦਾ ਬਹੁਤ ਤਕੜਾ ਬਾਬੇ ਦਾ।
ਠੀਕ ਹੈ।
ਹਾਂ ਜੀ।
ਤੇ ਇਹ ਹੁਣ ਜਿਹੜਾ ਮਤਲਬ ਜਿਵੇਂ ਤੁਸੀਂ ਬਾਬਾ ਜੀ ਨੂੰ ਭੋਗ ਲਵਾਤਾ ਤੇ ਹੁਣ ਫਿਰ ਸੰਗਤਾਂ ਦੇ ਵਿੱਚ ਵਰਤਾਇਆ ਜਾਏਗਾ?
ਹਾਂ ਜੀ ਹਾਂ।
ਠੀਕ ਹੈ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਥੱਲੇ ਕਾਫੀ ਭੀੜ ਹੈ, ਵੀ ਲੋਕ ਥੱਲੇ ਜਿਵੇਂ ਲਾ ਲਓ ਭਗਤ ਵੀ ਪੀਣ ਵਾਲੇ ਬੜੇ ਖੜੇ ਨੇ ਤੇ ਜਿਨ੍ਹਾਂ ਦੀਆਂ ਮਨੋਕਾਮਨਾ ਹੋਈਆਂ ਨੇ ਪੂਰੀਆਂ ਉਹ ਵੀ ਬੜੇ ਆਏ ਨੇ। ਤੇ ਜਿਵੇਂ ਤੁਸੀਂ ਇੰਨੇ ਸਾਲ ਹੋ ਗਏ ਮੇਲੇ ਤੇ ਆਉਂਦਿਆਂ, ਵੀ ਭੀੜ ਵੱਧ ਹੈ ਕਿ ਘੱਟ ਹੈ ਜੀ?
ਹਰ ਸਾਲ ਇਹ ਤੋਂ ਵੱਧ ਹੁੰਦੀ ਹੈ ਜੀ ਭੀੜ।
ਅੱਛਾ,
ਕਰੋਨਾ ਵਕਤ ਘਟ ਗਿਆ ਸੀ ਇੱਕ ਵਾਰੀ, ਬਾਕੀ ਤਾਂ ਹਰ ਸਾਲ ਹੀ ਚੱਲਦਾ ਜੀ ਮੇਲਾ ਬਾਬੇ ਦਾ।
ਠੀਕ ਹੈ।
ਹਾਂ ਜੀ।
ਤੇ ਜਿਵੇਂ ਦੇਖ ਰਹੇ ਆ ਬਾਈ ਜੀ ਵੀ ਇਹ ਕਾਫੀ ਲੋਕ ਜਿਵੇਂ ਆਪਣਾ ਹੱਥਾਂ ਦੇ ਵਿੱਚ ਬੋਤਲਾਂ ਲੈ ਕੇ ਤੇ ਬਾਬਾ ਜੀ ਦੇ ਚੜਾਵਾ ਚੜਾਉਣ ਆਏ ਨੇ ਦਾਰੂ ਦਾ, ਤੇ ਇਹਨਾਂ ਦੀ ਹਰ ਇੱਕ ਦੀ ਵੀ ਮਨੋਕਾਮਨਾ ਬਾਬਾ ਜੀ ਪੂਰੀ ਕੀਤੀ ਹੈ?
ਹਾਂ ਜੀ। ਹਾਂ ਜੀ ਹਾਂ, ਪੂਰੀ ਹੁੰਦੀ ਹੈ ਜੀ, ਐਨ ਫੁੱਲ ਮਨੋਕਾਮਨਾ ਪੂਰੀ ਹੁੰਦੀ ਹੈ ਬਾਬੇ ਦੀ।
ਅੱਛਾ, ਕੋਈ ਵੀ ਬਾਬੇ ਦੇ ਮਤਲਬ ਆਪਾਂ ਮਨੋਕਾਮਨਾ ਮੰਗਣੇ ਆ ਜਾਂ ਸੁੱਖਣਾ ਸੁੱਖਦੇ ਆ ਉਹ ਪੂਰੀ ਹੁੰਦੀ ਹੈ?
ਹਾਂ ਜੀ ਹਾਂ।
ਵੀ ਕਿਸੇ ਨੂੰ ਪੁੱਤ ਮਿਲਦਾ, ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਦਾ ਹੋਰ ਕੋਈ ਕੰਮ ਅੜਿਆ ਹੁੰਦਾ ਹੈ, ਵੀ ਜਾਣੀ ਕਿ ਬਾਬਾ ਜੀ ਦੀ ਪੂਰੀ ਮਤਲਬ ਮਹਾਨਤਾ ਹੈ, ਮੰਨਤਾ ਪੂਰੀ ਹੈ।
ਹਾਂ ਜੀ ਹਾਂ, ਐਨ ਸਭ ਕੁਝ ਹੁੰਦਾ ਜੀ। ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਹੈ, ਚਲੋ ਠੀਕ ਹੈ ਬਾਈ ਜੀ, ਤੁਸੀਂ ਗੱਲਬਾਤ ਕੀਤੀ, ਧੰਨਵਾਦ ਜੀ।
ਠੀਕ ਹੈ ਜੀ।
ਕਰਦੇ ਕੀ ਲੱਤਾਂ?